ਪਿੰਡ ਕਦੀ ਲੁੱਪ ਬੁੱਧਣੀ ਦੀ ਗੱਲ ਹੈ, ਕਦੀ ਰਸੂਲਪੁਰ ਹੈ, ਇਹਦਾ ਲੀਰਾ ਪਿੰਡ ਹੈ, ਦੀਪਾ ਲੀਲਾ ਵਾਲਾ ਹੈ, ਦੀਪਾ ਦੀਪਾ ਸਿਰਾ ਗੱਭਰੂਆ।
ਏ ਬੱਲੇ ਸਿਰਾ ਵੇ ਗੱਭਰੂਆ, ਧੰਨ ਧੰਨ ਕਰਾਤੀ ਆ ਉਹ ਚੋਪਰਾ। ਨਾਲ ਬਾਈ ਬਣੀਆਂ ਹੋਣਾ ਉਹ ਕਬੱਡੀ deep dubarji ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਚਾਰੇ ਦੇ ਚਾਰੇ ਜਾਫੀਆਂ ਦੇ ਵਿੱਚੋਂ ਆ ਬੱਲੇ ਵੇ ਗੱਭਰੂਆ, ਬੱਲੇ ਵੇ ਗੱਭਰੂਆ, ਬੱਲੇ ਵੇ ਗੱਭਰੂਆ, ਲੱਗ ਗਿਆ ਜ਼ੋਰ ਦਬੁਰਜੀ ਵਾਲਾ ਦੀਪ ਤੇ ਇੰਦਰ ਤਵੰਡੀ ਓਏ।
ਆਹ ਦੇਖੋ ਅੱਗੇ ਨਿਕਲਦੀ ਹੈ ਬਾਬੀਆ ਬਲਬੀਰ ਸਿੰਘ ਵੀਰਾ ਭੇਜਦਾ ਹੈ, ਵੱਡੇ ਵੱਡੇ ਕੱਪ ਰਾਜੂ ਹੋਣਾ ਨੇ ਕਰਾਇਆ, ਰਾਣੇ ਹੋਣਾ ਨੇ ਕਰਾਇਆ। ਪਰਲੀ ਸਾਈਡ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਪਰ ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ ਕੁਲਦੀਪ, ਕੁਲਦੀਪ ਘਰਾਚੋਂ ਵਾਲਾ, ਘਰਾਚੋਂ ਵਾਲਾ, ਘਰਾਚੋਂ ਵਾਲਾ।
ਤਿੰਨ ਹਜ਼ਾਰ ਤਿੰਨ ਹਜ਼ਾਰ ਤਿੰਨ ਹਜ਼ਾਰ ਦੋ ਰੇਡਾਂ ਤਿੰਨ ਹਜ਼ਾਰ ਦੀਆਂ ਪੈ ਚੁੱਕੀਆਂ। ਜਿਹੜਾ ਇੱਧਰ ਹੋਲਡ ਸੀਗਾ ਉਹ ਰੇਡਰ ਦਾ ਨੰਬਰ ਆ ਜੀ। ਉਹ ਨੰਬਰ ਜਿਹੜਾ ਸਮਰਾ ਕਬੱਡੀ ਕਲੱਬ ਜਰਮਨ ਗੁਰਦਾਸਪੁਰ ਲਵਾਈ ਦਾ, ਰਿੰਕੂ ਸਮਰੇ ਹੁਣਾਂ ਦੀ ਟੀਮ ਨਾਲ ਮੇਰੇ ਵੀਰੋ, ਅਮਰ ਰਹੇਜੇ ਹੁਣਾਂ ਦੀ ਟੀਮ ਨਾਲ। ਪਿਆਰ ਦੇ ਨਾਲ ਸੋਹਣਿਓ, ਪਿਆਰ ਦੇ ਨਾਲ। ਆ ਵੀ ਬਾਈ ਬੂਟਾ ਉਮਰੀ ਨਾ ਬਾਈ ਸਾਡਾ ਕਰੂਗਾ ਲਮਾ ਖੇਡ ਕਬੱਡੀ ਦੀ।
ਪਰ ਬਾਬਾ ਜੀ ਮੇਰੇ ਨਾਲ ਸੰਪਰਕ ਬਣਾਓ ਪਲੀਜ਼ ਗਰਾਊਂਡ ਦੇ ਵਿੱਚ ਆ ਕੇ।
ਥੋੜਾ ਸਿਰਾ ਲੱਗਿਆ ਪਿਆ ਪੰਜਾਬ ਵਿੱਚ ਕਬੱਡੀ ਦੇ ਲਹਿਰ ਸੁਪਨੇ ਕਈ ਮਾਵਾਂ ਦੇ ਲਾਲ। ਇਧਰ ਪਟਲੀ ਖੁੰਝ, ਬੱਲੇ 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 ਬੱਲੇ, ਮੈਨੂੰ ਫੂਲਾ ਸ਼ੁਸ਼ੂ
ਅੱਜ ਦੇ ਮੇਲੇ ਤੇ ਕਹਿੰਦੇ ਫੂਲਾ ਫੂਲਾ ਛਾ ਗਿਆ, ਫੂਲਾ ਛਾ ਗਿਆ, ਫੂਲਾ ਛਾ ਗਿਆ, ਉਹ ਦਬੁਰਜੀ ਵਾਲੇ ਦੀਪ ਨੂੰ ਢਾ ਗਿਆ। ਆ ਫੂਲਾ ਛਾ ਗਿਆ ਮੇਰੇ ਮਿੱਤਰੋ, ਬਰਾਬਰ ਦੀ ਰੇਡ ਪੈਂਦੀ ਹੈ। ਇਹ ਸਮੇਂ ਦੀਆਂ ਗੱਲਾਂ ਹੋਣੀਆਂ, ਇਹ ਸਮੇਂ ਦੀਆਂ ਗੱਲਾਂ। deep dubarji ਦੇ ਵੱਲ ਕਹਿੰਦੇ ਰੇਡਾਂ ਜਿਹੜੀਆਂ ਸੁੱਖਾ ਸ਼ੇਰਪੁਰੀਆ ਕੈਨੇਡਾ ਤੋਂ ਕਹਿੰਦੇ ਇਕਵੰਜਾ ਸੌ, ਇਧਰ ਸ਼ਿਕਾਰਾਂ ਵਾਲਾ, ਉਧਰ ਘਰਾਚੋ ਵਾਲਾ, ਇਧਰ ਸ਼ਿਕਾਰਾਂ ਵਾਲਾ, ਉਧਰ ਘਰਾਚੋ।
ਕਬੱਡੀ ਕਬੱਡੀ
ਕਬੱਡੀ ਇਹ ਸਵਾਦ ਹੀ ਵੱਖਰਾ। ਉਹ ਆਉਣਾ ਨਜ਼ਾਰਾ ਕਿ ਨਹੀਂ, ਦੱਸੋ ਇੱਕ ਵਾਰੀ।
ਕਬੱਡੀ ਗੱਭਰੂਆ ਬਾਦੋ ਵਾਲੀਆਂ ਵੀਰਾਂ ਤੇ ਰਾਜੂ ਇੱਕ।
ਜੀਤ ਬਾਜਵਾ ਸੋਨੀ ਸਾਡਾ ਬਠਲਾ ਰਾ ਭਰਾ, ਉਹ ਉਧਰ ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ ਅਜਿੰਦਰਪਾਲ ਖਰਲਾ ਦਾ ਚਹੇਤਾ ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ। ਆਹ ਇਕਾਹਠ ਸੌ ਰੁਪਇਆ ਵੀਰੇ ਪਾਉਣ ਦਾ ਕਰ ਦਿਓ ਸੁੱਖੇ ਸ਼ੇਰਪੁਰੀਏ ਵੱਲੋਂ। ਉਧਰ ਵੇਖੋ ਬਣੀ ਕੀ ਜਾਂਦਾ, ਉਧਰ ਵੇਖੋ ਬਣੀ ਕੀ ਜਾਂਦਾ। ਇਹ ਸ਼ਿਕਾਰਾਂ ਵਾਲਾ ਕੀਪਾ ਹੈ ਮੇਰੇ ਮਿੱਤਰੋ।